ਇਹ ਮੇਰੇ ਬੁੱਲ ਜੇ ਤੂੰ ਐਂ ਕਾਹਤੇ ਬਣਾ ਦੇ ਜਿਵੇਂ ਜਰਦਾ ਲਾਇਆ ਹੁੰਦਾ। ਆ ਦੇਖੀ। ਹੈਂ। ਚੰਗਾ।
ਤੁਹਾਡੀ।
ਦੇਖੋ, ਮੈਂ ਇਹਨੂੰ ਕਹਿ ਕੇ ਤੋਰੂੰਗਾ, ਮਿਹਨਤ ਕਰ, ਇਸ਼ਕ ਪਾਲ ਲਿਆ ਤਸਵੀਰਾਂ ਬਣਾਉਣ ਦਾ, ਬੜਾ ਸੋਹਣਾ ਇਸ਼ਕ ਹੈ, ਰੰਗਾਂ ਨਾਲ ਵਾਹੁਣੀ ਕੁਦਰਤ। ਇਹ ਕੁਦਰਤਾਂ ਹੀ ਆ ਬਾਬਿਓ, ਇਹਨੂੰ ਸਾਡੀਆਂ ਸ਼ਕਲਾਂ ਅਕਲਾਂ ਤੋਂ ਉੱਪਰ ਹੋ ਸੋਚ ਕੇ ਵੇਖੋ ਤਾਂ ਇਹ ਕੁਦਰਤ ਦੀਆਂ ਤਸਵੀਰਾਂ ਹੀ ਹੈ, ਕਿਉਂਕਿ ਸਾਰੇ ਹੀ ਕੁਦਰਤੀ ਹੈ, ਸਾਰੇ ਹੀ ਕੁਦਰਤੀ ਹੈ। ਸੋ ਇਹ ਮੈਂ ਤੈਨੂੰ ਕਹਿ ਕੇ ਤੋਰੂੰਗਾ, ਗੁੱਡ ਕੀਤਾ ਤੂੰ, ਬਹੁਤ ਸੋਹਣਾ ਬਣਾਇਆ। ਕੀ ਕਹਿ
ਉਹ ਵਾਲੇ ਭਾਜੀ ਬੋਲਦੇ ਸੀਗੇ, ਉਹ ਵਾਲੇ ਭਾਜੀ ਕਹਿੰਦੇ ਸਾਨੂੰ ਸਟੇਜ ਤੇ ਨਹੀਂ
ਕੀ ਕਹਿੰਦੇ ਸੀ ਉਹ? ਤੇ ਹੁਣ ਸਟੇਜ ਤੇ ਚੜ੍ਹ ਕੇ ਤੇ ਹੁਣ ਕਿੱਧਰ ਹੋਈ ਜਾਂਦਾ?
ਬੋਲਦੇ ਸੀਗੇ ਉਹ ਵਾਲੇ।
ਨਹੀਂ, ਕੋਈ ਨਹੀਂ, ਤੂੰ ਕੋਈ ਨਹੀਂ, ਤੂੰ ਉਹਨਾਂ ਦੀ ਪਰਵਾਹ ਨਾ ਕਰ, ਕੋਈ ਨਹੀਂ, ਕੋਈ ਨਹੀਂ।
ਫੋਟੋ ਖਿੱਚ ਰਹੇ ਨੇ।
ਉਹ ਕਹਿੰਦਾ ਰੂਲ ਆ, ਮਰਿਆਦਾ ਹੈ, ਮਰਿਆਦਾ ਨਹੀਂ ਲੰਘਣੀ ਆਪਾਂ। ਲੈ ਕਰਾ ਲਾ ਹੁਣ। ਚੱਲ ਚੰਗਾ, ਲੈ ਫੋਟੋ ਵਾਲੀ ਖਿੱਚ ਲਓ ਜੀ, ਖਿੱਚ ਲਓ ਫੋਟੋ ਵਾਲੀ ਵੀ ਖਿੱਚ ਲਓ।
ਇੱਕ ਵਾਰੀ, ਇੱਕ ਵਾਰੀ ਫੋਟੋ ਵਾਲੀ ਖਿੱਚ ਲਾਂ ਇੱਧਰ।
ਚੰਗਾ ਚੰਗਾ।
ਤਾਂ ਮੈਂ ਹੋਰ ਵਧੀਆ ਬਣਾਉਂਗਾ ਤੁਹਾਡੀ।
ਕਹਿ ਕੇ ਕਹਿੰਦਾ ਹੋਰ ਵਧੀਆ ਬਣਾ ਕੇ ਲਿਆਉਂਗਾ। ਆ ਲੈ। ਉਹ ਜਵਾਕ ਪਤਾ ਸਾਨੂੰ ਕੀ ਸਿਖਾ ਕੇ ਗਿਆ? ਉਹ ਜੋ ਕਰਨਾ ਚਾਹੁੰਦਾ ਸੀ ਉਹ ਹੋ ਗਿਆ, ਉਸ ਤੋਂ ਬਾਅਦ ਵੀ ਉਹ ਹਜੇ ਦੁਖੀ ਸੀ। ਕਿਤੇ ਆਪਾਂ ਵੀ ਐਂ ਤਾਂ ਨਹੀਂ, ਸਾਡੀ ਜ਼ਿੰਦਗੀ 'ਚ ਬਹੁਤ ਕੁਝ ਹੋ ਚੁੱਕਿਆ, ਹੋਣ ਤੋਂ ਬਾਅਦ ਵੀ ਦੁਖੀ ਨੇ। ਸੱਸ ਨੂੰ ਜਿਹੋ ਜਿਹੀ ਨੂੰਹ ਮਿਲਣੀ ਸੀ ਮਿਲ ਗਈ, ਹੁਣ ਕੀ ਕਰ ਲੇਗੀ, ਬਦਲ ਲੇਗੀ? ਨੂੰਹ ਨੂੰ ਜਿਹੋ ਜਿਹੀ ਮਿਲਣੀ ਸੀ ਮਿਲ ਗਈ, ਤੇ ਹੁਣ ਕਿਉਂ ਨਾ ਯਾਰੀ ਪਾ ਕੇ ਰਹੀਏ, ਹੈ ਗਰਾਰੀ ਫਸਾ ਕੇ ਰਹੀਏ, ਮਾਵਾਂ ਧੀਆਂ ਬਣ ਕੇ ਰਹੀਏ। ਆਈ ਜੇ ਫੋਟੋ ਖਿਚਾਉਣ ਤੋਂ ਬਾਅਦ ਵੀ ਰੋਂਦੀਆਂ ਰਹਿ ਗਈਆਂ, ਫਿਰ ਕੀ ਜੱਗ ਤੇ ਆਇਆਂ ਦਾ ਫਾਇਦਾ ਹੈ? ਆ ਜਾਓ, ਤੁਹਾਡੇ ਚਾਵਾਂ ਦਾ ਗੀਤ ਹੈ, ਮੁੜ ਨਾ ਲੱਥਣੇ ਐਸੇ ਰੰਗ ਚੜਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵਿਹੜੇ ਨਹੀਂ ਮਸਤ ਬਣਾ ਦੇਣਗੇ। ਤਾੜੀ ਨਾਲ ਗਾਉਣੇ ਆਪਾਂ ਜੀ, ਆ ਜਾਓ।